ਚਾਲੀ ਸਾਲ ਦੀ ਉਮਰ ਦੇ ਵਿੱਚ ਵੀ ਦੇਖੋ ਚੌਵੀ ਸਾਲਾਂ ਦੇ, ਕਿਵੇਂ ਰੱਖ ਸਕਦੇ ਹੋ ਆਪਣੀ ਜਵਾਨੀ ਨੂੰ ਬਰਕਰਾਰ? ਧਿਆਨ ਨਾਲ ਸੁਣਿਓ ਆ ਪੂਰੀ ਅਪਡੇਟ ਤੇ ਕਰੋ ਇਹ ਕੰਮ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ, ਚਾਲੀ ਸਾਲ ਦੀ ਉਮਰ ਦੇ ਵਿੱਚ ਵੀ ਤੁਸੀਂ ਚੌਵੀ ਸਾਲ ਦੇ ਜਵਾਨ ਕਿਵੇਂ ਆਪਣੇ ਆਪ ਨੂੰ ਰੱਖ ਸਕਦੇ ਹੋ, ਇਹ ਪੂਰੀ ਰਿਪੋਰਟ ਖਾਸ ਤੁਹਾਡੇ ਲਈ ਲੈ ਕੇ ਆਏ ਆ। ਦਰਅਸਲ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਤੁਸੀਂ ਜੇਕਰ ਵੱਧਦੀ ਉਮਰ ਹੈ ਤਾਂ ਆਪਣੇ ਚਿਹਰੇ ਨੂੰ, ਆਪਣੀ ਆਪਣੇ ਸਰੀਰ ਨੂੰ ਤੁਸੀਂ ਕਿਵੇਂ ਸਿਹਤਮੰਦ ਰੱਖ ਸਕਦੇ ਹੋ ਤੇ ਆਪਣੀ ਬਾਡੀ ਨੂੰ ਕਿਵੇਂ ਫਿਟ ਰੱਖ ਸਕਦੇ ਹੋ ਤੇ ਆਪਣੇ ਚਿਹਰੇ ਦੇ ਉੱਤੇ ਜਿਹੜਾ ਬੁਢਾਪੇਪਨ ਦਾ ਅਸਰ ਆਉਂਦਾ ਹੈ ਉਹਨੂੰ ਤੁਸੀਂ ਕਿਵੇਂ ਘਟਾ ਸਕਦੇ ਹੋ। ਤਾਂ ਇਹ ਰਿਪੋਰਟ ਤੁਸੀਂ ਧਿਆਨ ਨਾਲ ਜ਼ਰੂਰ ਸੁਣਿਓ ਅਖੀਰ ਤੱਕ। ਦਰਅਸਲ ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਦਿਲ ਹੋਣਾ ਚਾਹੀਦਾ ਹੈ ਜਵਾਨ, ਉਮਰਾਂ 'ਚ ਕੀ ਰੱਖਿਆ, ਪਰ ਇਹ ਵੀ ਸੱਚ ਹੈ ਕਿ ਚਾਲੀ ਸਾਲਾਂ ਦੀ ਉਮਰ ਤੋਂ ਬਾਅਦ ਚਿਹਰੇ ਤੇ ਸਰੀਰ ਦੀ ਜੋ ਕਿ ਢਲਦੀ ਚਮੜੀ ਜਵਾਨ ਹੋਣ ਦੇ ਅਹਿਸਾਸ ਨੂੰ ਮੱਠਾ ਪਾ ਦਿੰਦੀ ਹੈ, ਯਾਨੀ ਕਿ ਫਿੱਕੀ ਪਾ ਦਿੰਦੀ ਹੈ। ਇਸ ਲਈ ਦਿਲ ਨੂੰ ਜਵਾਨ ਰੱਖਣ ਦੇ ਲਈ ਸਰੀਰਕ ਤੌਰ ਉੱਪਰ ਵੀ ਜਵਾਨ ਦਿਸਣਾ ਵੀ ਜ਼ਰੂਰੀ ਹੋ ਜਾਂਦਾ ਹੈ। ਦਰਅਸਲ ਉਮਰ ਵਧਣ ਦੇ ਨਾਲ ਸਰੀਰ ਦੇ ਉੱਪਰ ਝੁਰੜੀਆਂ ਤੇ ਬਰੀਕ ਲਾਈਨਾਂ ਦਿਸਣ ਲੱਗਦੀਆਂ ਨੇ, ਪਰ ਕਈ ਵਾਰ ਇਹ ਸਮੇਂ ਤੋਂ ਪਹਿਲਾਂ ਵੀ ਦਿਖਾਈ ਦੇਣ ਲੱਗ ਜਾਂਦੀਆਂ ਨੇ। ਜਿਨ੍ਹਾਂ ਦੀ ਉਮਰ ਪੈਂਤੀ ਹੋ ਜਾਂਦੀ ਹੈ ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀਆਂ ਲਾਈਨਾਂ ਜੀ ਹੁੰਦੀਆਂ ਉਹ ਦਿਖਣ ਲੱਗ ਜਾਂਦੀਆਂ ਨੇ, ਜਿਸ ਦੇ ਕਈ ਕਾਰਨ ਹੁੰਦੇ ਨੇ। ਇਹ ਸੱਚ ਹੈ ਕਿ ਵੱਧਦੀ ਉਮਰ ਦੇ ਨਾਲ ਸਰੀਰ ਦੇ ਵਿੱਚ ਕੁਝ ਬਦਲਾਵ ਲਗਾਤਾਰ ਹੁੰਦੇ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਸਹਿਜ ਹੁੰਦੇ ਨੇ ਤੇ ਕੁਝ ਅਸਹਿਜ। ਮਿਸਾਲ ਦੇ ਵਜੋਂ ਨਾ ਚਾਹੁੰਦੇ ਹੋਏ ਵੀ ਤਣਾਅ ਵੱਧਦਾ ਹੈ, ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ ਤੇ ਫਿਰ ਕੋਲੇਜਨ ਫਟਣਾ ਸ਼ੁਰੂ ਹੋ ਜਾਂਦਾ ਹੈ। ਇਸ ਕਾਰਨ ਚਮੜੀ ਅੰਦਰੋਂ ਫਟਦੀ ਦਿਖਾਈ ਦਿੰਦੀ ਹੈ। ਅਜਿਹੀ ਸਥਿਤੀ ਦੇ ਵਿੱਚ ਝੁਰੜੀਆਂ ਤੇ ਬਰੀਕ ਲਾਈਨਾਂ ਦਿਖਾਈ ਦੇਣ ਲੱਗਦੀਆਂ ਨੇ। ਇਸ ਸਥਿਤੀ ਦੇ ਵਿੱਚ ਤੁਸੀਂ ਇਹਨਾਂ ਸੁਝਾਵਾਂ ਦੀ ਮਦਦ ਲੈ ਸਕਦੇ ਹੋ। ਉਹ ਕਿਹੜੇ-ਕਿਹੜੇ ਸੁਝਾਅ ਨੇ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸਭ ਤੋਂ ਪਹਿਲਾਂ ਵਿਟਾਮਿਨ ਸੀ ਦੇ ਨਾਲ ਭਰਪੂਰ ਟਮਾਟਰ ਖਿਲਾਓ। ਜੀ ਹਾਂ, ਜਵਾਨ ਦਿਖਣ ਦੇ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਚਿਹਰੇ ਦੇ ਵਿੱਚ ਕੋਲੇਜਨ ਹੋਵੇ, ਜਿਸ ਦੇ ਲਈ ਵਿਟਾਮਿਨ ਸੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਸਿਰਫ ਟਮਾਟਰ ਨੂੰ ਪੀਸ ਕੇ ਆਪਣੇ ਚਿਹਰੇ ਦੇ ਉੱਤੇ ਨਿਯਮਿਤ ਤੌਰ ਦੇ ਉੱਤੇ ਲਾਉਣਾ ਹੈ। ਇਹ ਤੁਹਾਡੇ ਚਿਹਰੇ ਦੇ ਅੰਦਰ ਕੋਲੇਜਨ ਨੂੰ ਵਧਾਉਣ ਦੇ ਨਾਲ-ਨਾਲ ਝੁਰੜੀਆਂ ਤੇ ਬਰੀਕ ਲਾਈਨਾਂ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੋਵੇਗਾ। ਫਿਰ ਇਹ ਚਿਹਰੇ ਦੇ ਉੱਤੇ ਨਾਰੀਅਲ ਤੇਲ ਲਾਓ। ਜੀ ਹਾਂ, ਚਿਹਰੇ ਦੇ ਉੱਤੇ ਨਾਰੀਅਲ ਤੇਲ ਲਾਓ। ਇਹ ਤੇਲ ਤੁਹਾਡੀ ਚਮੜੀ ਨੂੰ ਅੰਦਰੋਂ ਨਮੀ ਦਿੰਦਾ ਹੈ ਤੇ ਤੁਹਾਡੀ ਚਮੜੀ ਨੂੰ ਅੰਦਰੋਂ ਕੱਸ ਕੇ ਟੋਨ ਕਰਦਾ ਹੈ। ਇਹ ਚਮੜੀ ਦੇ ਵਿੱਚ ਲਚਕੀਲਾਪਨ ਵੀ ਲਿਆਉਂਦਾ ਹੈ, ਜਿਸ ਦੇ ਨਾਲ ਚਮੜੀ ਦੇ ਵਿੱਚ ਉਮਰ ਵਧਣ ਦੀ ਸਮੱਸਿਆ ਘਟ ਜਾਂਦੀ ਹੈ। ਇਸ ਤੋਂ ਇਲਾਵਾ ਇਹ ਝੁਰੜੀਆਂ ਨੂੰ ਘਟਾਉਣ ਦੇ ਵਿੱਚ ਵੀ ਕਾਫੀ ਮਦਦਗਾਰ ਹੈ। ਫਿਰ ਆਂਦਾ ਗੁਲਾਬ ਜਲ ਲਾਓ। ਤੁਸੀਂ ਗੁਲਾਬ ਜਲ ਨੂੰ ਹਾਈਡਰੇ ਜੋ ਕਿ ਹਾਈਡਰੇਟਰ ਦੇ ਵਜੋਂ ਵੀ ਵਰਤ ਸਕਦੇ ਹੋ। ਇਹ ਤੁਹਾਡੀ ਚਮੜੀ ਨੂੰ ਅੰਦਰੋਂ ਹਾਈਡਰੇਟ ਕਰਨ ਦੇ ਨਾਲ-ਨਾਲ ਟੋਨ ਕਰਨ ਦੇ ਵਿੱਚ ਵੀ ਕਾਫੀ ਮਦਦਗਾਰ ਸਾਬਿਤ ਹੁੰਦੀ ਹੈ। ਇਹ ਬਰੀਕ ਲਾਈਨਾਂ ਤੇ ਝੁਰੜੀਆਂ ਨੂੰ ਘਟਾਉਂਦਾ ਹੈ ਤੇ ਤੁਹਾਡੀ ਚਮੜੀ ਨੂੰ ਟੋਨ ਕਰਨ ਦੇ ਵਿੱਚ ਵੀ ਕਾਫੀ ਮਦਦਗਾਰ ਹੁੰਦਾ ਹੈ। ਇਸ ਦੇ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਕੋਟਨ ਦੀ ਮਦਦ ਦੇ ਨਾਲ ਚਮੜੀ ਦੇ ਉੱਤੇ ਗੁਲਾਬ ਜਲ ਲਗਾਓ ਤੇ ਹਲਕੇ ਹੱਥਾਂ ਦੇ ਨਾਲ ਇਸ ਦੀ ਹਲਕੀ ਹਲਕੀ ਮਾਲਿਸ਼ ਕਰੋ। ਫਿਰ ਆਉਂਦਾ ਨਾਰੀਅਲ ਪਾਣੀ ਪੀਓ ਤੇ ਨਾਰੀਅਲ ਤੇਲ ਵੀ ਲਾਣਾ ਤੁਸੀਂ ਸ਼ੁਰੂ ਕਰ ਦਿਓ।
ਜੀ ਹਾਂ, ਨਾਰੀਅਲ ਪਾਣੀ ਪੀਣ ਤੇ ਲਗਾਉਣ ਦੇ ਨਾਲ ਚਮੜੀ ਦੀਆਂ ਕਈ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਸਭ ਤੋਂ ਕਾਰਗਰ ਹੀ ਨਾਰੀਅਲ ਦਾ ਤੇਲ ਮੰਨਿਆ ਜਾਂਦਾ ਹੈ। ਸਰੀਰ ਨੂੰ ਅੰਦਰੋਂ ਹਾਈਡਰੇਟ ਕਰਨ ਦੇ ਨਾਲ-ਨਾਲ ਇਹ ਚਮੜੀ ਦੇ ਵਿੱਚ ਹਾਈਡਰੇਸ਼ਨ ਵੀ ਵਧਾਉਂਦਾ ਹੈ। ਇਸ ਤੋਂ ਇਲਾਵਾ ਚਿਹਰੇ ਦੇ ਉੱਤੇ ਨਾਰੀਅਲ ਤੇਲ ਲਗਾਉਣ ਦੇ ਨਾਲ ਚਮੜੀ ਦੀ ਬਣਤਰ ਦੇ ਵਿੱਚ ਕਾਫੀ ਸੁਧਾਰ ਹੁੰਦਾ ਹੈ। ਇਸ ਦੀ ਬਣਤਰ ਦੇ ਵਿੱਚ ਸੁਧਾਰ ਹੁੰਦਾ ਹੈ ਤੇ ਇਸ ਤਰ੍ਹਾਂ ਦੇ ਇਹ ਅ, ਸੁਝਾਅ ਚਾਲੀ ਸਾਲ ਦੀ ਉਮਰ ਤੋਂ ਵੀ ਬਾਅਦ ਵੀ ਤੁਹਾਨੂੰ ਜਵਾਨ ਦਿਖਣ ਦੇ ਵਿੱਚ ਤੁਹਾਡੇ ਕਾਫੀ ਕੰਮ ਆ ਸਕਦੇ ਨੇ।